ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ। ਅੱਜ ਦੀ ਵੀਡੀਓ ਵਿੱਚ ਵੀਰ ਆਪਾਂ ਜਿਹੜੀ ਦਿਨ ਦੀ ਲਾਸਟ ਵੀਡੀਓ ਹੈ ਤੇ ਇਹਦੇ ਵਿੱਚ ਬਹੁਤ ਸਾਰੇ ਟਰੈਕਟਰ ਤੁਹਾਡੇ ਲਈ ਲੈ ਕੇ ਆਏ ਆ ਜੀ। ਗੱਡੀ ਵੀ ਹੈ ਜੀ, ਟਰੈਕਟਰ ਵੀ ਹੈ, ਤੂੜੀ ਵਾਲੀਆਂ ਮਸ਼ੀਨਾਂ, ਕੰਬਾਈਨਾਂ ਵੀ ਹੈ। ਵੀਡੀਓ ਸ਼ੁਰੂ ਕਰਦੇ ਜੀ ਸਵਰਾਜ ਅੱਠ ਸੌ ਪਚਵੰਜਾ ਤੋਂ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਜੀ, ਦੋ ਹਜ਼ਾਰ ਤਿੰਨ ਮਾਡਲ ਹੈ ਜੀ ਤੇ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਇਹ ਲਾਸਟ ਰੇਟ ਨਹੀਂ ਵੀ, ਡਿਮਾਂਡ ਹੈ ਇਹ। ਡੱਬਵਾਲੀ ਮੰਡੀ ਡੱਬਵਾਲੀ ਖੜਾ ਹੈ ਜੀ ਟਰੈਕਟਰ ਇਹ। ਪਚਵੰਜਾ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ, ਪਿਛਲੇ ਟਾਇਰਾਂ ਦੀ। ਅਗਲੇ ਕੰਡੀਸ਼ਨ ਦੇ ਟਾਇਰ ਥੋੜ੍ਹੇ ਜਿਹੇ ਅਗਲੇ ਵਧੀਆ ਪਏ ਨੇ। ਤੇ ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਆ ਰਿਹਾ ਜੀ, ਇਕਿਆਸੀ ਛੇ ਸੌ ਇਕਿਆਸੀ ਜ਼ੀਰੋ ਤੇ ਇਕਾਨਵੇਂ ਡਬਲ ਜ਼ੀਰੋ, ਇਹ ਕਿਸਾਨ ਵੀਰ ਦਾ ਨੰਬਰ ਹੈ ਜੀ। ਤੇ ਪੀਵੀ ਨੰਬਰ ਟਰੈਕਟਰ ਹੈ ਜੀ, ਪੰਜਾਬ ਨੰਬਰ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ। ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ, ਮੰਡੀ ਡੱਬਵਾਲੀ, ਪਚਵੰਜਾ ਪਰਸੈਂਟ ਟਾਇਰਾਂ ਦੀ ਕੰਡੀਸ਼ਨ। ਤੇ ਬਾਅਦ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਕਈ ਤਰ੍ਹਾਂ ਦੀ ਜੀ, ਤੇ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਰਹੀ ਆ ਇਸ ਕਰਕੇ। ਪਰ ਤੁਹਾਡੇ ਲਈ ਅਸੀਂ ਵੀਡੀਓ ਲਗਾਤਾਰ ਲੈ ਕੇ ਆਏ ਹਾਂ ਜੀ, ਬਿਨਾਂ ਨਾਗਾ ਤੋਂ ਤੁਹਾਡੇ ਲਈ ਵੀਡੀਓ ਆ ਰਹੀਆਂ ਨੇ ਤੇ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਮੇਰੇ ਭਰਾ। ਥੱਲੇ ਲਾਲ ਰੰਗ ਦਾ ਬਟਨ ਹੈ ਜੀ, ਉਹਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਦੱਬ ਲਿਓ ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਤਾਂ ਮੇਰੇ ਭਰਾਵਾਂ ਕੋਲੇ ਉਹਦਾ ਮੈਸੇਜ ਚਲਾ ਜਾਇਆ ਕਰੇ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਹਰਦੇਵ ਦੀ ਕੰਬਾਈਨ। ਇਹ ਹਰਦੇਵ ਦੀ ਕੰਬਾਈਨ ਵੱਡੀ ਮਸ਼ੀਨ ਹੈ ਵੀਰ, ਦੋ ਹਜ਼ਾਰ ਦਸ ਮਾਡਲ ਹੈ ਤੇ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ। ਟਾਇਰ ਤੁਸੀਂ ਦੇਖ ਰਹੇ ਹੋ ਵੀਰ ਜੀ, ਪਿਛਲੇ ਟਾਇਰ, ਅਗਲੇ ਟਾਇਰ ਤੇ ਕੰਬਾਈਨ ਦੀਆਂ ਫੋਟੋਆਂ ਤੁਹਾਨੂੰ ਦਿਸ ਰਹੀਆਂ ਜੀ। ਪੰਜਾਬ ਨੰਬਰ ਹੈ ਵੀਰ ਜੀ, ਹਰਦੇਵ ਦੀ ਕੰਬਾਈਨ ਆ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਖੱਟੇ ਅੱਖਰਾਂ ਦੇ ਵਿੱਚ, ਅਠਾਨਵੇਂ ਇੱਕ ਸੌ ਚੌਵੀ ਤਰਾਨਵੇਂ ਨੌ ਸੌ ਚੌਵੀ, ਅਠਾਨਵੇਂ ਇੱਕ ਸੌ ਚੌਵੀ ਤਰਾਨਵੇਂ ਨੌ ਸੌ ਚੌਵੀ, ਇਹ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਕੰਬਾਈਨ ਖਰੀਦ ਸਕਦੇ ਹੋ ਜੀ। ਸੱਠ ਪਰਸੈਂਟ ਵੀਰ ਅਗਲੇ ਟਾਇਰਾਂ ਦੀ ਕੰਡੀਸ਼ਨ ਹੈ ਤੇ ਪਿਛਲੇ ਟਾਇਰ ਤੁਹਾਨੂੰ ਪਤਾ ਹੀ ਹੈ ਜਮਾ ਬਿਲਕੁਲ ਨਵਿਆਂ ਵਾਂਗੂ ਪਏ ਨੇ ਜੀ। ਦੋ ਹਜ਼ਾਰ ਤੇ ਦਸ ਮਾਡਲ ਹੈ ਜੀ, ਪੰਜਾਬ ਨੰਬਰ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਡਿਮਾਂਡ ਜੀ ਹਰਦੇਵ ਕੰਬਾਈਨ। ਇਹ ਵੀ ਡਿਮਾਂਡ ਹੈ, ਲਾਸਟ ਰੇਟ ਹੈ ਨਹੀਂ, ਤੁਸੀਂ ਮੌਕੇ ਤੇ ਲਾਸਟ ਰੇਟ ਪੁੱਛ ਸਕਦੇ ਹੋ ਵੀਰ ਨੂੰ ਕਾਲ ਕਰਕੇ, ਲਾਸਟ ਰੇਟ ਤੁਸੀਂ ਪਤਾ ਕਰ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਜੀ ਤੇ ਉਹ ਫਾਇਦਾ ਚੱਕ ਸਕਣ ਜੀ ਆਪਣੀ ਟਰੈਕਟਰ ਮੰਡੀ YouTube channel ਦਾ ਜੀ। ਤੇ ਤੁਸੀਂ ਥੱਲੇ ਤੀਰ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਸਾਡੀ ਵੀਡੀਓ ਨੂੰ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ ਜੀ।
ਇਹਦੇ ਨਾਲ ਬਹੁਤ ਵੀਰਾਂ ਦਾ ਫਾਇਦਾ ਹੋਊਗਾ ਜੀ ਤੇ ਤੁਸੀਂ ਸਾਡੀ ਸਪੋਰਟ ਕਰੋਗੇ ਤੇ ਸਾਨੂੰ ਬਹੁਤ ਖੁਸ਼ੀ ਹੋਊਗੀ ਜੀ। ਜਦੋਂ ਕੋਈ ਵੀਰ ਕਮੈਂਟ ਕਰਦਾ, ਲਾਈਕ ਕਰਦਾ ਜਾਂ ਚੈਨਲ ਨੂੰ ਸਬਸਕ੍ਰਾਈਬ ਕਰਦਾ ਜੀ, ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ। ਤੇ ਅਸੀਂ ਇੱਦਾਂ ਹੀ ਤੁਹਾਡੇ ਲਈ ਬਹੁਤ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਤੇ ਲੈ ਕੇ ਆਉਂਦੇ ਰਹਾਂਗੇ ਜੀ। ਅੱਗੇ ਦੇਖ ਲਓ ਵੀਰ ਜੀ, ਤੂੜੀ ਵਾਲੀ ਮਸ਼ੀਨ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ। ਤੂੜੀ ਵਾਲੀ ਮਸ਼ੀਨ ਦੋ ਹਜ਼ਾਰ ਗਿਆਰਾਂ ਮਾਡਲ, ਨੱਬੇ ਹਜ਼ਾਰ ਰੁਪਇਆ ਰੇਟ ਮੰਗਿਆ ਜੀ। ਰਾਮਪੁਰਾ ਏਰੀਆ ਵੀਰ ਇਹਨਾਂ ਦਾ, ਰਾਮਪੁਰਾ ਜਿੱਥੇ ਮਸ਼ੀਨ ਖੜ੍ਹੀ ਹੈ ਰਾਮਪੁਰਾ ਜੀ। ਤੇ ਪੰਜਾਹ ਪਰਸੈਂਟ ਵੀ ਟਾਇਰਾਂ ਦੀ ਕੰਡੀਸ਼ਨ ਹੈ ਜੀ, ਸਾਰਾ ਕੰਮ ਹੋਇਆ ਵੀਰ ਜੀ, ਕੋਈ ਸਮੱਸਿਆ ਨਹੀਂ ਹੈਗੀ। ਦੋ ਹਜ਼ਾਰ ਗਿਆਰਾਂ ਮਾਡਲ ਮਨਕੂ ਵਾਲਿਆਂ ਦੀ ਵੀਰ, ਸਟੈਂਡਰਡ ਤੂੜੀ ਵਾਲੀ ਮਸ਼ੀਨ, ਦੋ ਹਜ਼ਾਰ ਗਿਆਰਾਂ ਮਾਡਲ, ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਰਾਮਪੁਰਾ ਏਰੀਆ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਨੱਬੇ ਦੋ ਸੌ ਅਠੱਤੀ ਤੇ ਦਸ ਦੋ ਸੌ ਚੁਤਾਲੀ ਵੀਰ ਦਾ ਨੰਬਰ ਹੈ ਜੀ। ਸਾਰੇ ਵੀਰ ਨੋਟ ਕਰ ਲੈਣ ਜੀ, ਨੱਬੇ ਦੋ ਸੌ ਅਠੱਤੀ ਤੇ ਦਸ ਦੋ ਸੌ ਚੁਤਾਲੀ ਇਹ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਨੈਕਟ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣੇ ਟਰੈਕਟਰ, ਟਰੋਲੀ ਜਾਂ ਹੋਰ ਖੇਤੀਬਾੜੀ ਦੇ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਾਉਣ ਦੇ ਲਈ ਪੰਜ ਤੋਂ ਸੱਤ ਫੋਟੋਆਂ ਆਪਦੀ ਮਸ਼ੀਨਰੀ ਦੀਆਂ ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ ਇਹ ਲਿਖ ਕੇ, ਯਾਨੀ ਕਿ ਮਾਡਲ ਕਿਹੜਾ ਹੈ ਜੀ, ਟਰੈਕਟਰ ਕਿਹੜਾ ਹੈ, ਪ੍ਰਾਈਸ ਕਿੰਨਾ ਹੈ, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਮੋਬਾਈਲ ਨੰਬਰ, ਇਹ ਸਭ ਕੁਝ ਲਿਖ ਕੇ ਤੁਸੀਂ ਮੇਰਾ WhatsApp number ਥੱਲੇ ਚਿੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ, ਇੱਥੇ ਭੇਜ ਦਿਓ। ਅਠਾਸੀ ਤਿੰਨ ਸੌ ਛਿਹੱਤਰ ਤੇ ਪੈਂਹਠ ਨੌ ਸੌ ਸਤਾਸੀ ਮੇਰਾ WhatsApp number ਹੈ ਜੀ। ਅਠਾਸੀ ਤਿੰਨ ਸੌ ਛਿਹੱਤਰ ਅਤੇ ਪੈਂਹਠ ਨੌ ਸੌ ਸਤਾਸੀ ਇਹ ਮੇਰਾ WhatsApp number ਹੈ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ, ਕੋਈ ਖਰਚਾ ਨਹੀਂ ਜੀ ਐਡ ਲਵਾਉਣ ਦਾ, ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਤੁਹਾਡਾ ਆਪ ਦਾ ਨੰਬਰ ਦਿੱਤਾ ਜਾਊਗਾ ਜਿਹਦੇ ਉੱਤੇ ਕਿਸਾਨ ਵੀਰ ਕਾਲ ਕਰਕੇ ਤੁਹਾਡੇ ਨਾਲ ਡੀਲ ਕਰਨਗੇ ਜੀ। ਸਾਡੇ ਚੈਨਲ ਦਾ ਇੱਕ ਰੁਪਏ ਦਾ ਵੀ ਕੋਈ ਕਮਿਸ਼ਨ ਨਹੀਂ ਹੁੰਦਾ, ਇਹ ਸਭ ਕੁਝ ਫ੍ਰੀ ਕੀਤਾ ਜਾ ਰਿਹਾ ਵੀਰ ਜੀ, ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ ਕਿਸਾਨ ਵੀਰਾਂ ਤੋਂ ਤੇ ਸਭ ਕੁਝ ਫ੍ਰੀ ਸੇਵਾ ਹੈਗੀ ਹੈ ਜੀ ਇਹ ਕਿਸਾਨ ਵੀਰਾਂ ਦੇ ਲਈ। ਐਗਰੀ ਕਿੰਗ ਵੀਹ ਪਚਵੰਜਾ ਟਰੈਕਟਰ ਹੈ ਵੀਰ, ਐਗਰੀ ਕਿੰਗ ਦਾ ਟਰੈਕਟਰ ਹੈ ਵੀਰ ਇਹ ਵੀਹ ਪਚਵੰਜਾ, ਹੁੱਡ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਵੀਰ। ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਏ ਵਨ ਕੰਡੀਸ਼ਨ ਦਾ ਟਰੈਕਟਰ ਪਿਆ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈ। ਐਗਰੀ ਕਿੰਗ ਵੀਹ ਪਚਵੰਜਾ ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਇਹਦੀ। ਡਿਮਾਂਡ ਹੈ ਵੀਰ, ਲਾਸਟ ਰੇਟ ਹੈ ਨਹੀਂ, ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ। ਏਰੀਆ ਵੀਰ ਇਹਨਾਂ ਦਾ ਮਾਨਸਾ ਹੈ, ਮਾਨਸਾ ਪੰਜਾਬ 'ਚ ਰਹਿ ਗਿਆ, ਮਾਨਸਾ ਏਰੀਆ ਵੀਰ ਇਹਨਾਂ ਦਾ। ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਵੀਰੇ, ਪਿਛਲੇ ਟਾਇਰਾਂ ਦੀ ਕੰਡੀਸ਼ਨ ਹੁੰਦੀ ਹੈ, ਪਚਾਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਬਾਹਠ ਅੱਠ ਸੌ ਚੌਂਤੀ ਤੇ ਇੱਕੀ ਸੱਤ ਅਠਾਨਵੇਂ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰੈਕਟਰ ਖਰੀਦ ਸਕਦੇ ਜੀ। ਤੇ ਜਿਹੜੇ ਜਿਹੜੇ ਵੀਰ ਮੈਨੂੰ ਐਡ ਭੇਜਣਗੇ, ਉਹਨਾਂ ਵੀਰਾਂ ਨੂੰ ਜੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਵੀ ਆਪਣੇ ਟਰੈਕਟਰ ਦਾ ਉਹ ਰੇਟ ਰੱਖਣਗੇ ਜੀ, ਤੇ ਉਹ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਹੋਵੇ, ਵੀ ਓਨਾ ਕੁ ਰੇਟ ਰੱਖਣਾ ਜੀ ਜਿੰਨਾ ਕਿ ਮਾਰਕੀਟ ਦੇ ਹਿਸਾਬ ਨਾਲ ਹੋਵੇ, ਤੇ ਫੇਰ ਹੀ ਉਹਨਾਂ ਦੇ ਟਰੈਕਟਰ ਜਲਦੀ ਤੋਂ ਜਲਦੀ ਯਾਨੀ ਕਿ ਹੱਥੋਂ ਹੱਥੀ ਸੇਲ ਹੋ ਜਾਣਗੇ ਜੀ। ਜ਼ਿਆਦਾ ਪ੍ਰਾਈਸ ਵਾਲਾ ਟਰੈਕਟਰ ਸੇਲ ਨਹੀਂ ਹੁੰਦਾ ਜੀ।
ਤੇ ਮਾਰਕੀਟ ਦੇ ਹਿਸਾਬ ਨਾਲ ਰੇਟ ਵਾਲਾ ਟਰੈਕਟਰ ਹੁੰਦਾ ਜੀ, ਉਹ ਵਧੀਆ ਸੇਲ ਹੋ ਜਾਂਦਾ ਹੈ। ਸਾਰੇ ਵੀਰਾਂ ਨੂੰ ਇੱਕ ਹੋਰ ਬੇਨਤੀ, ਜਦੋਂ ਉਹ ਐਡ ਪਾਉਣ ਜੀ, ਘਰਦਿਆਂ ਦੀ ਮਨਜ਼ੂਰੀ ਨਾਲ ਐਡ ਪਾਉਣੀ ਹੈ, ਘਰ ਦੇ ਮੈਂਬਰਾਂ ਦੀ ਮਨਜ਼ੂਰੀ ਹੋਵੇਗੀ, ਸਾਰੇ ਮੈਂਬਰ ਟਰੈਕਟਰ ਵੇਚਣਾ ਚਾਹੁੰਦੇ ਆ। ਤੇ ਨਾਲ ਹੀ ਇਹ ਹੋਣਾ ਚਾਹੀਦਾ ਕਿ ਜਿਹੜਾ ਤੁਸੀਂ ਡਿਮਾਂਡ ਰੱਖਣੀ ਹੈ, ਰੇਟ ਮੰਗਣਾ, ਉਹ ਤੁਸੀਂ ਸਹੀ ਮੁੱਲ ਤੋਂ ਦਸ ਪੰਦਰਾਂ ਹਜ਼ਾਰ ਉੱਤੇ ਹੋ ਸਕਦਾ, ਪਰ ਜ਼ਿਆਦਾ ਉੱਤੇ ਨਾ ਰੱਖੋ ਤੇ ਇੱਕ ਵਾਰੀ ਸੋਚ ਕੇ ਹੀ ਰੱਖੋ ਵੀਰ ਜੀ। ਵਾਰੀ ਵਾਰ ਸਾਡਾ ਚੈਨਲ ਉਹਨੂੰ ਚੇਂਜ ਨਹੀਂ ਕਰੂਗਾ। ਇੱਕ ਵਾਰੀ ਜਿੰਨਾ ਰੇਟ ਪੈ ਗਿਆ ਵੀਰ, ਫਿਰ ਉਹੀ ਫਾਈਨਲ ਰਹੂਗਾ। ਕਈ ਵਾਰ ਵੀਰ ਗਲਤ ਰੇਟ ਪਵਾਉਂਦੇ ਆ, ਬਾਅਦ ਚ ਫੋਨ ਨਹੀਂ ਚੱਕਦੇ, ਸਾਡੇ ਚੈਨਲ ਦੀ ਗਲਤੀ ਕੱਢੀ ਜਾਂਦੇ ਰਹਿੰਦੇ ਆ। ਵੀਰ, ਇੱਦਾਂ ਨਹੀਂ ਹੁੰਦਾ। ਇੱਕ ਵਾਰੀ ਸੋਚ ਸਮਝ ਕੇ ਜਿੰਨਾ ਸਾਨੂੰ ਰੇਟ ਕਹੋਗੇ ਉਨਾ ਪਾ ਦਿਆਂਗੇ, ਉਦੋਂ ਬਾਅਦ ਰੇਟ ਚੇਂਜ ਨਹੀਂ ਕੀਤਾ ਜਾਊਗਾ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਦਾ ਸੋਚ ਸਮਝ ਕੇ ਪੂਰਾ ਵਧੀਆ ਤਰੀਕੇ ਨਾਲ ਤੁਸੀਂ ਐਡ ਬਣਾ ਕੇ ਭੇਜਣੀ ਹੈ ਕਿ ਸਾਰੇ ਵੀਰ ਨੂੰ ਵਧੀਆ ਨੌਲੇਜ ਮਿਲੇ, ਸਾਰੇ ਵੀਰ ਖੁਸ਼ ਰਹਿਣ, ਵੀਰ ਦਾ ਵਧੀਆ ਪ੍ਰਾਈਜ਼ ਆ ਰਿਹਾ ਜੀ। ਠੀਕ ਹੈ ਜੀ, ਤੁਹਾਡੀ ਐਡ ਵੀ ਪ੍ਰੋਪਰ ਤਰੀਕੇ ਨਾਲ ਲੱਗੇ ਤੇ ਤੁਹਾਡਾ ਸੰਦ ਵੀ ਸੇਲ ਵਧੀਆ ਤਰੀਕੇ ਨਾਲ ਹੋ ਸਕੇ। ਅੱਗੇ ਦੇਖ ਲਓ ਵੀਰ ਜੀ, ਕਰਤਾਰ ਕੰਬਾਈਨ, ਵੱਡੀ ਵੀਰ ਜੀ ਇਹ ਕੰਬਾਈਨ ਹੈ ਕਰਤਾਰ ਵਾਲਿਆਂ ਦੀ। ਮਾਡਲ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ। ਕੰਡੀਸ਼ਨ ਦੇ ਹਿਸਾਬ ਨਾਲ ਮਾਡਲ ਵੀਰ ਉੱਚੇ ਮਾਡਲ ਦੀ ਹੈ ਪੂਰੀ ਕੰਬਾਈਨ। ਪੰਦਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਸਾਢੇ ਪੰਦਰਾਂ ਲੱਖ ਰੁਪਏ ਦੀ ਡਿਮਾਂਡ ਹੈ ਵੀਰ ਕੰਬਾਈਨ ਦੀ। ਸੁਲਤਾਨਪੁਰ ਲੋਧੀ ਵੀਰ ਇਹਨਾਂ ਦਾ ਏਰੀਆ। ਸੱਤਰ ਪਰਸੈਂਟ ਵੀਰ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਇਕਾਨਵੇਂ ਸੱਤ ਸੌ ਛੇ ਤੇ ਡਬਲ ਜ਼ੀਰੋ ਸੱਤ ਸੌ ਛਿਆਸੀ, ਇਕਾਨਵੇਂ ਸੱਤ ਸੌ ਛੇ ਡਬਲ ਜ਼ੀਰੋ ਸੱਤ ਸੌ ਛਿਆਸੀ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਾਲ ਕਰਕੇ ਕੰਬਾਈਨ ਖਰੀਦ ਸਕਦੇ ਹੋ ਜੀ। ਕਰਤਾਰ ਸਾਢੇ ਪੰਦਰਾਂ ਲੱਖ ਰੁਪਏ ਦੀ ਡਿਮਾਂਡ, ਸੁਲਤਾਨਪੁਰ ਲੋਧੀ ਏਰੀਆ, ਸੱਤਰ ਪਰਸੈਂਟ ਵੀਰੇ ਦੇ ਟਾਇਰ ਪਏ ਨੇ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਨਾਲ ਹੀ ਲਾਲ ਜਿਹੇ ਰੰਗ ਦਾ ਇੱਕ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਹਨੂੰ ਦੱਬਣ ਸਾਰ ਇੱਕ ਘੰਟੀ ਦਾ ਬਟਨ ਆਊਗਾ ਜੀ, ਉਹਨੂੰ ਵੀ ਦੱਬ ਲਿਓ ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਵਾਂਗੇ ਜੀ, ਨਾਲ ਦੀ ਨਾਲ ਤੁਹਾਡੇ ਫੋਨ ਤੇ ਉਹਦਾ ਮੈਸੇਜ ਆਊਗਾ ਤੇ ਕੋਈ ਵੀ ਵੀਡੀਓ ਤੁਸੀਂ ਮਿਸ ਨਹੀਂ ਕਰ ਸਕਦੇ। ਤੇ ਸਾਰੀਆਂ ਵੀਡੀਓ ਤੁਹਾਡੇ ਕੋਲ ਪ੍ਰੋਪਰ ਪਹੁੰਚਣਗੀਆਂ ਜੀ, ਪ੍ਰੋਪਰ ਟਾਈਮ ਤੇ ਪਹੁੰਚਣਗੀਆਂ। ਤੇ ਅਸੀਂ ਡੇਲੀ ਤਿੰਨ ਵੀਡੀਓ ਆਪਦੇ ਚੈਨਲ ਤੇ ਲਗਾਈਆਂ ਜਾਂਦੀਆਂ ਜੀ, ਜਿਹਦੇ ਵਿੱਚ ਅਲੱਗ-ਅਲੱਗ ਸੰਦ ਵੀਹ ਤੋਂ ਪੱਚੀ ਸੰਦ ਦਿਖਾਏ ਜਾਂਦੇ ਨੇ ਜੀ, ਟਰੈਕਟਰ, ਟਰੋਲੀਆਂ ਤੇ ਹੋਰ ਖੇਤੀਬਾੜੀ ਦੇ ਸੰਦ। ਤੇ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਦੇ ਵਿੱਚ ਤੇ ਬਹੁਤ ਸੋਹਣੇ ਘੱਟ ਚੱਲੇ ਹੋਏ ਸੰਦ ਮਿਲਦੇ ਨੇ ਜੀ। ਅੱਗੇ ਦੇਖ ਰਹੇ ਹੋ ਵੀਰ ਜੀ ਸਵਿਫਟ ਕਾਰ। ਇਹ ਸਵਿਫਟ ਕਾਰ ਹੈ ਵੀਰ, ਦੋ ਹਜ਼ਾਰ ਨੌ ਮਾਡਲ ਹੈ ਤੇ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਵੀਰ ਨੇ ਇਹਦੀ ਡਿਮਾਂਡ ਰੱਖੀ ਹੈ ਜੀ। ਇਹਦਾ ਮੁੱਲ ਮੰਗਿਆ ਵੀਰ ਨੇ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਤੇ ਇਹ ਲਾਸਟ ਪ੍ਰਾਈਸ ਨਹੀਂ, ਰੇਟ ਘੱਟ ਵੱਧ ਹੋ ਜੂਗਾ। ਸੰਗਰੂਰ ਇਹਨਾਂ ਦਾ ਏਰੀਆ ਵੀਰ, ਸੱਤਰ ਪੈਸੇ ਵੀਰ ਜੀ ਟਾਇਰ ਪਏ ਨੇ ਗੱਡੀ ਦੇ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਉਹ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਇਕਿਆਸੀ ਚਾਰ ਸੌ ਤਰੇਹਠ ਅਤੇ ਤਰਾਨਵੇਂ ਅੱਠ ਸੌ ਨੱਬੇ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਸਵਿਫਟ ਹੈ ਜਿਹੜੀ ਕਾਰ ਹੈ ਵੀਰ, ਇਹ ਖਰੀਦਣੀ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਵੀਰ, ਬਹੁਤ ਵਧੀਆ ਕੰਡੀਸ਼ਨ ਦੀ ਹੈ ਜੀ। ਸਵਿਫਟ ਕਾਰ ਹੈ, ਦੋ ਹਜ਼ਾਰ ਨੌ ਮਾਡਲ ਹੈ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਨੇ, ਜਿਹੜਾ ਦਾ ਮੁੱਲ ਹੈ ਜੀ ਦੋ ਲੱਖ ਪਚਵੰਜਾ ਹਜ਼ਾਰ ਰੁਪਏ। ਸੰਗਰੂਰ ਏਰੀਆ ਵੀਰ ਇਹਨਾਂ ਦਾ, ਪੰਜਾਬ ਸੰਗਰੂਰ।
ਸੱਤਰ ਪਰਸੈਂਟ ਵੀਰ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਸਕਰੀਨ ਦੇ ਉੱਪਰ ਖੱਟੇ ਅੱਖਰਾਂ 'ਚ ਆ ਰਿਹਾ ਜੀ, ਉਹ ਨੋਟ ਕਰ ਲਓ। ਤੇ ਬਹੁਤ ਵਧੀਆ ਕੰਡੀਸ਼ਨ ਹੈ ਵੀਰ ਜੀ, ਬਹੁਤ ਘੱਟ ਚੱਲੀ ਹੋਈ, ਬਹੁਤ ਸੋਹਣੀ ਕੰਡੀਸ਼ਨ ਦੀ ਹੈ ਇਹ ਸਵਿਫਟ ਕਾਰ ਹੈ। ਜੇਕਰ ਕੋਈ ਵੀਰ ਖਰੀਦਣਾ ਚਾਹੁੰਦਾ ਹੋਵੇ ਤਾਂ ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ ਸੀ ਜੀ, ਉਹ 'ਤੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਸੀ ਜੀ। ਤੇ ਤੂੜੀ ਵਾਲੀ ਮਸ਼ੀਨ ਆ ਗਈ ਵੀਰ ਅੱਗੇ, ਤੁਸੀਂ ਇੱਕ ਹੋਰ ਦੀ ਲੈਂਡ ਫੋਰਸ ਦੀ ਤੂੜੀ ਵਾਲੀ ਮਸ਼ੀਨ ਦੇਖ ਰਹੇ ਹੋ ਵੀਰ ਜੀ, ਬਿਲਕੁਲ ਨਵੀਂ ਪਈ ਹੈ ਜੀ, ਬਿਲਕੁਲ ਨਿਊ। ਕਿਸਾਨ ਵੀਰ ਨੇ ਥੋੜ੍ਹੀਆਂ ਫੋਟੋਆਂ ਤਾਂ ਘੱਟ ਭੇਜੀਆਂ, ਪਰ ਤੁਸੀਂ ਹੋਰ ਫੋਟੋਆਂ ਵੀ ਤੁਸੀਂ ਇਹਨਾਂ ਤੋਂ ਮੰਗਵਾ ਸਕਦੇ ਹੋ। ਲੈਂਡ ਫੋਰਸ ਦੀ ਬਿਲਕੁਲ ਨਵੀਂ ਕੰਬਾਈਨ, ਦੇਖੋ ਇੱਥੇ ਸਮਝਣ ਵਾਲੀ ਗੱਲ ਹੈ ਕਿ ਜਮਾ ਨਵੀਂ ਤੂੜੀ ਵਾਲੀ ਮਸ਼ੀਨ ਪਈ ਹੈ। ਫੋਟੋਆਂ ਦੇ ਸਿਰ 'ਤੇ ਹੀ ਹੁੰਦਾ ਸਾਰਾ ਕੁਛ ਵੀ ਆਪਾਂ ਕਿਵੇਂ ਪੇਸ਼ ਕਰਨਾ ਹੈ। ਫੋਟੋਆਂ ਪ੍ਰੋਪਰ ਹੈ ਨਹੀਂ ਤਾਂ ਦੋ ਤਿੰਨ ਫੋਟੋਆਂ ਭੇਜੀਆਂ ਸੀ ਵੀਰ ਨੇ, ਉਹਨਾਂ ਨਾਲ ਤੁਸੀਂ ਦੇਖੋ ਵੀ ਇਹ ਐਡ ਪ੍ਰੋਪਰ ਨਹੀਂ ਲੱਗਦੀ। ਤਾਂ ਕਰਕੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਪ੍ਰੋਪਰ ਫੋਟੋਆਂ ਹੋਣ, ਪ੍ਰੋਪਰ ਜਾਣਕਾਰੀ ਹੋਵੇ ਤਾਂ ਐਡ ਬਹੁਤ ਸੋਹਣੀ ਲੱਗਦੀ ਤੇ ਵੇਚਣ ਵਿੱਚ ਕਾਫੀ ਸਹੂਲਤ ਮਿਲਦੀ ਹੈ। ਹੁਣ ਬਿਲਕੁਲ ਨਵੀਂ ਕੰਬਾਈਨ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਪ੍ਰਾਈਸ ਹੈ, ਸੰਗਰੂਰ ਏਰੀਆ, ਅੱਸੀ ਪਰਸੈਂਟ ਟਾਇਰ ਪਏ ਹੈ, ਪਰ ਪ੍ਰੋਪਰ ਕੁਛ ਨਹੀਂ ਦਿਸ ਰਿਹਾ, ਬਸ ਇੱਕ ਸਾਈਡ ਤੋਂ ਫੋਟੋਆਂ ਖਿੱਚ ਕੇ ਵੀਰ ਨੇ ਭੇਜਤੀਆਂ। ਤੇ ਇਹ ਤੋਂ ਵੀਰ ਜੀ ਕੁਛ ਸਿੱਖੋ ਤੇ ਤੁਸੀਂ ਵਧੀਆ ਉਹਦੇ ਟਰੈਕਟਰ ਦੀਆਂ ਪੂਰੀਆਂ ਸੋਹਣੀਆਂ ਫੋਟੋਆਂ ਖਿੱਚ ਕੇ, ਅਸੀਂ ਵੀਡੀਓ ਵੀ ਪਾਈ ਹੋਈ ਹੈ ਕਿ ਕਿਸ ਤਰ੍ਹਾਂ ਐਡ ਭੇਜਣੀ ਹੈ, ਉਹਨੂੰ ਦੇਖ ਕੇ ਤੁਸੀਂ ਐਡ ਭੇਜ ਸਕਦੇ ਹੋ। ਤੇ ਤੂੜੀ ਵਾਲੀ ਮਸ਼ੀਨ ਹੈ ਜੀ, ਲੈਂਡ ਫੋਰਸ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਸੰਗਰੂਰ ਏਰੀਆ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਪਚਾਨਵੇਂ ਨੌ ਸੌ ਬਾਈ ਤੇ ਅਠਾਨਵੇਂ ਪੂਰਾ ਅੱਠ ਸੌ, ਇਹ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਤੇ ਤੁਸੀਂ ਕਾਲ ਕਰਕੇ ਇਹ ਤੂੜੀ ਵਾਲੀ ਮਸ਼ੀਨ ਲੈ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਿਲਕੁਲ ਨਵੀਂ ਫਰੈਸ਼ ਕੰਡੀਸ਼ਨ ਦੀ ਇਹ ਕੰਬਾਈਨ ਸੀਗੀ ਵੀਰ ਜੀ। ਅੱਗੇ ਵੀਰ ਜੀ ਤੂੜੀ ਵਾਲੇ ਰੀਪਰ ਦਾ ਜਾਲ ਹੈ ਵੀਰ, ਇਹ ਤੂੜੀ ਵਾਲੇ ਵੀਰ ਦਾ ਆਹ ਰੀਪਰ ਦਾ ਜਾਲ ਹੈ ਵੀਰ, ਕੱਲਾ ਜਾਲ ਹੈ ਤੇ ਪੰਤਾਲੀ ਸੌ ਰੁਪਈਆ ਦਾ ਰੇਟ ਹੈ ਵੀਰ, ਪੰਤਾਲੀ ਸੌ ਰੁਪਈਆ ਰੇਟ ਹੈ। ਜੇਕਰ ਕਿਸੇ ਵੀਰ ਨੂੰ ਚਾਹੀਦਾ ਹੋਵੇ, ਵੀਰ ਦੀ ਐਡ ਆਈ ਸੀ, ਚਲੋ ਮੈਂ ਲਗਾ ਦਿੰਦੇ ਹਾਂ, ਨਾਰਾਜ਼ ਨਹੀਂ ਕਰਨਾ ਵੀਰ ਨੂੰ। ਤੂੜੀ ਵਾਲੇ ਰੀਪਰ ਦਾ ਜਾਲ ਹੈ ਵੀਰ, ਪੰਤਾਲੀ ਸੌ ਰੁਪਈਆ ਰੇਟ ਸੀਗਾ, ਬਟਾਲਾ ਏਰੀਆ ਸੀਗਾ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਚੁਰਾਨਵੇਂ ਛੇ ਸੌ ਤਰਵੰਜਾ ਤੇ ਸਤਾਨਵੇਂ ਇੱਕ ਸੌ ਚੌਦਾਂ, ਚੁਰਾਨਵੇਂ ਛੇ ਸੌ ਤਰਵੰਜਾ ਸਤਾਨਵੇਂ ਇੱਕ ਸੌ ਚੌਦਾਂ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਖਰੀਦ ਸਕਦੇ ਹੋ ਤੂੜੀ ਵਾਲੇ ਰੀਪਰ ਦਾ ਜਾਲ। ਤੇ ਹੁਣ ਕਰਦੇ ਹਾਂ ਵੀਰ ਆਪਾਂ ਕਮੈਂਟਾਂ ਦੀ ਗੱਲ, ਕਿਹੜੇ ਕਿਹੜੇ ਮੇਰੇ ਵੀਰਾਂ ਨੇ ਕਮੈਂਟ ਕੀਤੇ ਜੀ। ਸਭ ਤੋਂ ਪਹਿਲਾਂ ਗੁਰਪ੍ਰੀਤ ਦਾ ਕਮੈਂਟ ਆਇਆ ਜੀ, ਇਹਨਾਂ ਨੇ ਕਿਹਾ ਬਾਈ ਫੋਨ ਬੰਦ ਆ ਸਵਰਾਜ ਟਰੈਕਟਰ ਵਾਲੇ ਵੀਰ ਦਾ। ਵੀਰ ਸਵਰਾਜ ਟਰੈਕਟਰ ਵਿਕ ਚੁੱਕਿਆ, ਜਿਹੜੇ ਸਵਰਾਜ ਦਾ ਰੇਟ ਗਲਤ ਪਿਆ ਸੀ ਤਿੰਨ ਅੱਸੀ ਉਹਨਾਂ ਨੇ ਪਵਾਤਾ ਸੀਗਾ ਵੀਰਾਂ ਨੇ, ਤੇ ਬਾਅਦ ਚ ਉਹਨਾਂ ਨੇ ਦੱਸਿਆ ਸੀ ਕਿ ਵੀ ਸਾਡੇ ਟਰੈਕਟਰ ਦਾ ਰੇਟ ਚਾਰ ਸੱਤਰ ਹੈ, ਤੇ ਉਹ ਟਰੈਕਟਰ ਵੀਰ ਵਿਕ ਚੁੱਕਿਆ। ਸੰਗਰੂਰ ਵਾਲਾ ਜਿਹੜਾ ਟਰੈਕਟਰ ਹੈ ਦੋ ਹਜ਼ਾਰ ਚੌਦਾਂ ਮਾਡਲ, ਉਹ ਵਿਕ ਚੁੱਕਿਆ ਵੀਰ ਜੀ, ਸਾਢੇ ਚਾਰ ਲੱਖ ਰੁਪਏ ਦਾ ਉਹ ਟਰੈਕਟਰ ਵਿਕ ਗਿਆ ਤੇ ਉਹਨਾਂ ਦੀ ਮਸ਼ੀਨ ਵੀ ਵਿਕ ਚੁੱਕੀ ਹੈ। ਇੱਕ ਰੋਟਾਵੀਟਰ ਰਹਿ ਗਿਆ ਉਹਨਾਂ ਕੋਲੇ, ਬਿਲਕੁਲ ਨਵਾਂ ਹੈ ਜੀ। ਜੇਕਰ ਉਹ ਲੈਣਾ ਤਾਂ ਲੱਖ ਰੁਪਈਆ ਵੀਰ ਉਹਨਾਂ ਨੇ ਡਿਮਾਂਡ ਰੱਖੀ ਹੈ। ਰਾਜਪ੍ਰੀਤ ਸੰਧੂ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਤੇਰਾ ਰਾਜਪ੍ਰੀਤ ਵੀਰ। ਤੇ ਗੁਰੀ ਸਿੰਘ ਨੇ ਲਿਖਿਆ ਫੋਨ ਬੰਦ ਆ ਰਿਹਾ ਹੈ, ਨੰਬਰ ਸਹੀ ਦੱਸਿਆ ਕਰੋ। ਵੀਰ ਇਹ ਫੋਨ ਤਾਈ ਬੰਦਾ ਇਹਨਾਂ ਦਾ ਟਰੈਕਟਰ ਵਿਕ ਚੁੱਕਿਆ ਹੈ। ਸਵਰਾਜ ਦੋ ਹਜ਼ਾਰ ਚੌਦਾਂ ਟਰੈਕਟਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਟਰੈਕਟਰ ਵਿਕ ਚੁੱਕਿਆ। ਕਰਨ ਮਹਿਲ ਨੇ ਲਿਖਿਆ, ਨਾਈਸ ਵੀਰ ਜੀ। ਬਹੁਤ ਧੰਨਵਾਦ ਵੀਰ ਤੇਰਾ ਕਮੈਂਟ ਕਰਨ ਦੇ ਲਈ, ਬਹੁਤ ਵਧੀਆ ਲੱਗਦਾ ਜਦੋਂ ਮੇਰੇ ਭਰਾ ਕਮੈਂਟ ਕਰਦੇ ਨੇ। ਤੇ ਅੱਗੇ ਮਨਪ੍ਰੀਤ ਸੰਧੂ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਵੀਰ ਤੇਰਾ। ਤੇ ਰੇਸ਼ਮ ਨੇ ਲਿਖਿਆ ਜੀ ਨਾਈਸ। ਰੇਸ਼ਮ ਨੇ ਲਿਖਿਆ ਇੱਕ ਥਾਂ ਤੇ ਜੀ ਬਹੁਤ ਵਧੀਆ ਵੀਰ ਜੀ, ਬਹੁਤ ਧੰਨਵਾਦ ਤੇਰਾ ਰੇਸ਼ਮ ਵੀਰ ਕਮੈਂਟ ਕਰਨ ਲਈ। ਨਿਰਮਲ ਸਿੰਘ ਨੇ ਲਿਖਿਆ ਨਾਈਸ ਵੀਡੀਓ ਵੀਰ ਜੀ, ਆ ਬਹੁਤ ਧੰਨਵਾਦ ਤੇਰਾ ਨਿਰਮਲ ਵੀਰ। ਤੇ ਨਵੀਨ ਦੱਖਾ ਨੇ ਲਿਖਿਆ ਜੀ ਮਹਿੰਦਰਾ ਪਿਕਅਪ ਦੱਸਿਓ ਦੋ ਹਜ਼ਾਰ ਚੌਦਾਂ ਮਾਡਲ। ਆ ਵੀਰ ਤੁਹਾਨੂੰ ਮਿਲ ਜੂਗੀ, ਜੇਕਰ ਤੁਸੀਂ ਚੈਨਲ ਤੇ ਦੇਖਣਾ ਚਾਹੁੰਦੇ ਤਾਂ ਵੇਟ ਕਰ ਲਓ। ਜੇਕਰ ਤੁਹਾਨੂੰ ਥੋੜ੍ਹੀ ਜਿਹੀ ਜਲਦਬਾਜ਼ੀ ਹੈ, ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇੱਕ ਨੰਬਰ ਨੋਟ ਕਰ ਲਓ ਵੀਰ, ਬਾਨਵੇਂ ਇੱਕ ਸੌ ਤਰੇਹਠ ਤਰੇਹਠ ਜ਼ੀਰੋ ਜ਼ੀਰੋ ਚਾਰ, ਤੇ ਇਹਦੇ ਉੱਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਵੀਰ, ਇਹਨਾਂ ਕੋਲੋਂ ਗੱਡੀਆਂ ਮਿਲ ਜਾਂਦੀਆਂ ਨੇ। ਤੇ ਗੁਰਪ੍ਰੀਤ ਗਿੱਲ ਨੇ ਲਿਖਿਆ ਨਾਈਸ, ਬਹੁਤ ਧੰਨਵਾਦ ਤੇਰਾ ਵੀਰ ਕਮੈਂਟ ਕਰਨ ਲਈ। ਤੇ ਕੁਲਵਿੰਦਰ ਲਾਲ ਨੇ ਲਿਖਿਆ ਜੀ ਨਾਈਸ ਵੀਡੀਓ ਵੀਰ ਜੀ, ਬਹੁਤ ਧੰਨਵਾਦ ਵੀਰ ਤੇਰਾ ਕਮੈਂਟ ਕਰਨ ਲਈ। ਜਿੰਮੀ ਖਾਨ ਨੇ ਲਿਖਿਆ ਅੱਤ ਵੀਰ ਜੀ, ਆ ਅੱਤ ਵੀਡੀਓ, ਬਹੁਤ ਧੰਨਵਾਦ ਵੀਰ ਤੇਰਾ। ਤੇ ਗੁਰਵੀਰ ਬਰਾੜ ਨੇ ਲਿਖਿਆ ਨਾਈਸ ਜੌਬ ਬ్రో, ਬਹੁਤ ਧੰਨਵਾਦ ਤੇਰਾ। ਸਚਨ ਨੇ ਲਿਖਿਆ ਵੀਰ ਜੀ ਨਾਈਸ ਬਾਈ। ਰਾਜੂ ਨੇ ਲਿਖਿਆ ਨਾਈਸ। ਕੁਲਦੀਪ ਸਿੰਘ ਨੇ ਲਿਖਿਆ ਆ, ਇਹਨਾਂ ਨੇ ਲਿਖਿਆ ਸੀ ਉਹ ਵੀਰ ਤੇਰਾ ਕੋਈ ਨੰਬਰ ਲੱਗਦਾ ਨਹੀਂ, ਐਵੇਂ ਐਡ ਦੇਈ ਜਾਂਦਾ। ਵੀਰ ਆਪਣੇ ਨੰਬਰ ਪ੍ਰੋਪਰ ਲੱਗਦੇ ਨੇ, ਤੁਸੀਂ ਸਵਰਾਜ ਵਾਲੀ ਵੀਡੀਓ ਤੇ ਕਮੈਂਟ ਕੀਤਾ। ਇਹ ਵੀਰਾਂ ਨੇ ਪਹਿਲਾਂ ਤਿੰਨ ਅੱਸੀ ਰੇਟ ਫੋਨ ਦੇ ਉੱਤੇ ਕਿਹਾ ਸੀ, ਬਾਅਦ ਚ ਅੱਧੇ ਘੰਟੇ ਬਾਅਦ ਕਹਿੰਦੇ ਵੀ ਚਾਰ ਅੱਸੀ ਕਰਦੇ, ਤੇ ਉਹ ਵਾਰੀ-ਵਾਰੀ ਵੀਰ ਰੇਟ ਚੇਂਜ ਨਹੀਂ ਹੁੰਦਾ ਜਿੱਦਾਂ ਕਿ ਵੀਡੀਓ ਦੇ ਵਿੱਚ ਦੱਸਿਆ ਸੀਗਾ, ਇਸ ਕਰਕੇ ਇਹਨਾਂ ਨੇ ਨੰਬਰ ਬੰਦ ਕਰ ਲਿਆ। ਪਰ ਤੁਹਾਨੂੰ ਮੈਂ ਦੱਸ ਦਿਆਂ ਕਿ ਅੱਜ ਵੀਰ ਦਾ ਫੋਨ ਆਇਆ ਸੀ, ਉਹਨਾਂ ਦਾ ਟਰੈਕਟਰ ਤਿੰਨ ਅੱਸੀ ਰੇਟ ਪਾਏ ਹੋਣ ਕਰਕੇ ਵੀ ਵਿਕ ਗਿਆ, ਚਾਰ ਪੰਜਾਹ ਦਾ ਉਹਦਾ ਸੌਦਾ ਹੋ ਗਿਆ ਸੀਗਾ। ਤੇ ਆਪਣੇ ਵੀਰ ਸਾਰੇ ਨੰਬਰ ਲੱਗ ਜਾਂਦੇ ਆ, ਪੂਰੀ ਤਸੱਲੀ ਬਖਸ਼ ਕਰਕੇ ਅਸੀਂ ਹੁਣ ਐਡ ਲਾਈ ਦੀ ਹੈ। ਐਡ ਲਾਉਣ ਤੋਂ ਪਹਿਲਾਂ ਅਸੀਂ ਵੀਰ ਨੂੰ ਕਾਲ ਕਰਕੇ ਸਾਰੀ ਡਿਟੇਲ ਲਈ ਦੀ ਹੈ, ਉਸ ਤੋਂ ਬਾਅਦ ਹੀ ਉਹਨਾਂ ਦੀ ਐਡ ਲਗਾਈ ਜਾਂਦੀ ਹੈ। ਤੇ ਇਸ ਤਰ੍ਹਾਂ ਕੁਛ ਨਹੀਂ ਹੁੰਦਾ ਵੀਰ, ਆਪਾਂ ਪਿਓਰ ਕੰਮ ਕਰ ਰਹੇ ਆ, ਇਸ ਤਰ੍ਹਾਂ ਦੀ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਇੱਕ ਪਰਸੈਂਟ ਨਾ ਹੀ ਅਸੀਂ ਕਮਿਸ਼ਨ ਲੈਂਦੇ ਹਾਂ ਵੀਰ, ਤੇ ਨਾ ਹੀ ਕੋਈ ਐਡ ਪਵਾਉਣ ਦਾ ਖਰਚਾ ਹੈ, ਫ੍ਰੀ ਕੰਮ ਕੀਤਾ ਜਾ ਰਿਹਾ। ਮੈਂ ਇੱਕ ਕਿਸਾਨ ਦਾ ਆ ਮਤਲਬ ਕਿ ਲੜਕਾ ਜੀ, ਤੇ ਸਾਰੇ ਵੀਰਾਂ ਨੂੰ ਪਤਾ ਹੀ ਹੈ, ਤੇ ਬਸ ਇੱਕ ਮੇਰਾ ਫਰਜ਼ ਜਿਹਾ ਹੀ ਬਣ ਚੁੱਕਿਆ ਵੀ ਇਸ ਤਰ੍ਹਾਂ ਮੈਂ ਕਿਸਾਨ ਵੀਰਾਂ ਦਾ ਮਤਲਬ ਕਿ ਹੈਲਪ ਕਰਨੀ ਹੈ। ਤੇ ਇਸ ਤਰ੍ਹਾਂ ਦਾ ਕੋਈ ਹੈ ਨਹੀਂ ਵੀਰ, ਐਵੇਂ ਕੋਈ ਫਾਲਤੂ ਐਡ ਆਪਣੇ ਚੈਨਲ ਤੇ ਨਹੀਂ ਲਗਾਈ ਜਾਂਦੀ, ਤੇ ਪੂਰਾ ਵਧੀਆ ਪ੍ਰੋਪਰ ਤਰੀਕੇ ਨਾਲ ਕੰਮ ਕੀਤਾ ਜਾਂਦਾ ਜੀ, ਤੇ ਪੂਰਾ ਸੋਹਣਾ ਕੰਮ ਹੋ ਰਿਹਾ ਜੀ, ਤੇ ਸਾਰੇ ਮੇਰੇ ਵੀਰ ਪੂਰੀ ਵਧੀਆ ਸਪੋਰਟ ਕਰ ਰਹੇ ਨੇ ਵੀਰ। ਤੇ ਜੇਕਰ ਵੀਰ ਇੱਕ ਅੱਧਾ ਨੰਬਰ ਇਸ ਤਰ੍ਹਾਂ ਦਾ ਆਉਂਦਾ ਵੀਰ, ਇਹ ਕਿਸਾਨ ਵੀਰ ਦੀ ਗਲਤੀ ਸੀਗੀ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਤੇ ਉਹਨੇ ਰੇਟ ਪਹਿਲਾਂ ਗਲਤ ਪਵਾਤਾ, ਫਿਰ ਕਹਿੰਦੇ ਸਹੀ ਕਰ ਦਿਓ। ਮੈਂ ਹਰ ਇੱਕ ਵੀਡੀਓ ਵਿੱਚ ਕਹਿੰਦਾ ਹੁੰਦਾ ਵੀ ਰੇਟ ਇੱਕ ਵਾਰੀ ਹੀ ਪੈਂਦਾ, ਵਾਰ-ਵਾਰ ਰੇਟ ਚੇਂਜ ਨਹੀਂ ਹੁੰਦਾ। ਤੇ ਅੱਗੇ ਜੀ ਬੇਅੰਤ ਸਿੰਘ ਨੇ ਲਿਖਿਆ ਜੀ ਕੇ ਐਸ I the price ਜ਼ਿਆਦਾ। ਹਾਂਜੀ ਵੀਰ, ਮੈਂ ਕਹਿਣਾ ਹੁੰਦਾ ਵੀਰਾਂ ਨੂੰ ਕਿ ਪ੍ਰਾਈਸ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ। ਵਿੱਕੀ ਬਰਾੜ ਨੇ ਲਿਖਿਆ ਬਹੁਤ ਵਧੀਆ ਵੀਰ, ਕਿਸਾਨ ਵੀਰਾਂ ਦੀ ਹੈਲਪ ਕਰਨ ਲਈ। ਹਾਂਜੀ ਵੀਰ, ਮੇਰਾ ਫਰਜ਼ ਬਣਦਾ ਵੀਰ, ਮੈਂ ਆਪ ਖੁਦ ਕਿਸਾਨ ਹਾਂ, ਅਸੀਂ ਖੁਦ ਖੇਤੀ ਕਰਦੇ ਹਾਂ, ਸਾਡੇ ਕੋਲੇ ਅੱਠ ਕਿੱਲੇ ਜ਼ਮੀਨ ਹੈ ਵੀਰ, ਤੇ ਚਾਰ ਸੌ ਪਚੱਤਰ ਡੀ I tractor ਰੱਖਿਆ ਹੋਇਆ, ਜੋ ਕਿ ਅਸੀਂ ਵੀ ਪੁਰਾਣੇ ਲੈਤਾ ਸੀਗਾ। ਤੇ ਤੁਹਾਨੂੰ ਕਿਸ ਦਿਨ ਦੱਸਾਂਗੇ ਵੀ ਕਿ ਮੈਂ ਚੈਨਲ ਕਿਉਂ ਸਟਾਰਟ ਕੀਤਾ, ਕੀ ਕਾਰਨਾਂ ਕਰਕੇ ਮੈਂ ਇਹ ਚੈਨਲ ਸਟਾਰਟ ਕੀਤਾ, ਕਿਉਂ ਮੇਰੇ ਦਿਲ ਨੂੰ ਲੱਗਿਆ ਵੀ ਇਸ ਤਰ੍ਹਾਂ ਚੈਨਲ ਸਟਾਰਟ, ਕਿਸਾਨ ਵੀਰਾਂ ਦੀ ਹੈਲਪ ਕਰਨੀ ਚਾਹੀਦੀ ਹੈ। ਇਹਦੇ ਉੱਤੇ ਵੀ ਆਪਾਂ ਬਹੁਤ ਜਲਦੀ ਇੱਕ ਵੀਡੀਓ ਲੈ ਕੇ ਆਵਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਵਾਂ ਕਿ ਨਾ। ਬੇਅੰਤ ਭੁੱਲਰ ਨੇ ਲਿਖਿਆ, ਫੋਨ ਬੰਦ ਆ ਰਿਹਾ ਬਾਈ ਦਾ, ਸਵਰਾਜ ਵਾਲੇ ਦਾ। ਵੀਰੇ ਇਹਨਾਂ ਦਾ ਟਰੈਕਟਰ ਵਿਕ ਚੁੱਕਿਆ ਜੀ। ਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜੀ ਇੰਨੀ ਸਪੋਰਟ ਕਰਨ ਲਈ, ਇੰਨਾ ਪਿਆਰ ਦੇਣ ਲਈ। ਤੁਹਾਡਾ ਆਪਦਾ ਚੈਨਲ ਹੈ, ਇਸੇ ਤਰ੍ਹਾਂ ਹੀ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਪਿਆਰ ਦਿੰਦੇ ਰਹੋ। ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦਾ ਰਹਾਂਗਾ ਜੀ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਦੇ ਰਹੋ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।